ਪਹਿਲਾਂ ਨਵੀਂ ਸਰਕਾਰ ਬਣਨ ਜਾ ਰਹੀ ਹੈ, ਕਿਵੇਂ ਦੇਖਦੇ ਹੋ ਨਵੀਂ ਸਰਕਾਰ?
ਮੁਬਾਰਕ ਹੋਏ ਸਰਕਾਰ ਨੂੰ, ਲੋਕਾਂ ਦਾ ਫਤਵਾ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਦੇਸ਼ ਦੇ ਲੋਕਾਂ ਨੇ ਇੱਕ ਸਟਰੋਂਗ ਆਪੋਜੀਸ਼ਨ ਵਾਸਤੇ ਉਹਨਾਂ ਨੇ ਆਪਣੀ ਵੋਟ ਪਾਈ ਹੈ ਕਿ ਸਰਕਾਰ ਤੇ ਤੇ ਜਿਹੜੇ ਕੰਮਕਾਜ ਸੀਗੇ, ਲੇਕਿਨ ਜਿਸ ਤਰੀਕੇ ਦੇ ਨਾਲ ਮਨ ਧੜੰਗ ਜੋ ਬਿੱਲ ਹੁੰਦਾ ਸੀ ਪਾਸ ਕਰ ਦਿੰਦੇ ਸੀ ਬਿਨਾਂ ਡਿਬੇਟ ਦੇ ਨਾਲ, ਘੱਟ ਤੋਂ ਘੱਟ ਉਹ ਸਾਰਾ ਬੰਦ ਹੋਗਾ। ਤਾਂ ਮੈਂ ਉਮੀਦ ਕਰਦੀ ਹਾਂ ਕਿ ਲੋਕਾਂ ਦੀ ਉਮੀਦਾਂ 'ਚ ਪੂਰੇ ਉਤਰਨਗੇ। ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈਗਾ। ਮੈਂ ਆਸ ਕਰਦੀ ਹਾਂ ਕਿ ਸਾਡੇ ਪੰਜਾਬ ਦੇ ਨਾਲ ਵੀ ਇਨਸਾਫ ਕਰਨਗੇ, ਕਿਉਂਕਿ ਹਾਲਾਂਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਕਿਸੇ ਬਜਟ 'ਚ ਪੰਜਾਬ ਦਾ ਨਾਂ ਤੱਕ ਨਹੀਂ ਸੀ ਤੇ ਹੁਣ ਮੈਂ ਦੇਖਿਆ ਕਿ ਉਸ ਉਹਨਾਂ ਦੇ ਜਿੰਨੇ ਲੋਕ ਕਾਮਯਾਬ ਹੋਏ ਨੇ ਭਾਜਪਾ ਦੇ, ਨਾ ਹੀ ਉਹਦੇ ਵਿੱਚ ਕੋਈ ਸਿੱਖ ਹੈ, ਨਾ ਹੀ ਉਹਦੇ ਵਿੱਚ ਕੋਈ ਜੈਨ ਜਾਂ ਕ੍ਰਿਸਚਨ ਜਾਂ ਮੁਸਲਿਮ ਹੈ। ਸੋ ਮਾਈਨੋਰਿਟੀਜ਼ ਨੂੰ ਤਾਂ ਬਿਲਕੁਲ ਬਾਹਰ ਕਰਤਾ, ਲੇਕਿਨ ਇਹਨਾਂ ਘੱਟ ਗਿਣਤੀਆਂ ਦਾ ਦੇਸ਼ ਵਿੱਚ ਬਹੁਤ ਵੱਡਾ ਯੋਗਦਾਨ ਹੈ, ਖਾਸ ਤੌਰ ਸਾਡੇ ਪੰਜਾਬ ਦੇ ਕਿਸਾਨਾਂ ਦਾ, ਜਿਹੜਾ ਦੇਸ਼ ਦਾ ਢਿੱਡ ਭਰਨ ਦਾ ਬਹੁਤ ਵੱਡਾ ਕੰਮ ਕਰਦੇ ਨੇ। ਮੈਂ ਉਮੀਦ ਕਰਦੀ ਹਾਂ ਇਹ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਨਸਾਫ ਕਰਨਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਕਾਇਮ ਕਰਨ ਰੱਖਣ ਵਾਸਤੇ ਇਹ ਜਿਹੜੀ ਉਹਨਾਂ ਦੀ ਭਰਾ ਮਾਰੂ ਨੀਤੀ ਹੈ, ਉਹਨੂੰ ਪੰਜਾਬ 'ਚ ਇੱਥੇ ਨਹੀਂ ਲਾਗੂ ਕਰਨਗੇ।
ਰਾਹੁਲ ਗਾਂਧੀ ਨੂੰ ਵਿਰੋਧੀਆਂ ਦਾ ਨੇਤਾ ਚੁਣ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਚਲੋ ਮੁਬਾਰਕ ਹੋ, ਜੋ ਵੀ ਜੋ ਵੀ ਜਿਹਨੂੰ ਮਰਜ਼ੀ ਚੁਣ ਲੈ, ਸਾਡਾ ਕੀ ਲੈਣਾ ਦੇਣਾ ਉਹਦੇ ਨਾਲ।
ਚਲੋ ਮੌੜ ਦਾ ਵੀ ਦੱਸ ਦਿਓ, ਅੱਜ ਸੇਖੋਂ ਸਾਹਿਬ ਦੀ ਮੰਗ ਕੀਤੀ ਹੈ ਮੌੜ ਵਾਸੀਆਂ ਨੇ।
ਜੀ ਬਿਲਕੁਲ, ਸਭ ਮੌੜ ਦੇ ਲੋਕਾਂ ਨੇ, ਵੈਸੇ ਤਾਂ ਗਿਫਟ ਤਾਂ ਮੈਨੂੰ ਮਿਲਣਾ ਚਾਹੀਦਾ, ਵਧਾਈ ਤਾਂ ਮੈਨੂੰ ਦੇਣੀ ਸੀਗੀ, ਲੇਕਿਨ ਗਿਫਟ ਆਪ ਹੀ ਲੈ ਗਏ। ਇਹਨਾਂ ਨੇ ਸੇਖੋਂ ਸਾਹਿਬ ਦੀ ਮੰਗ ਕੀਤੀ ਸੀ। ਮੈਂ ਧੰਨਵਾਦੀ ਹਾਂ ਕਿ ਜਿੱਥੇ ਇਸ ਹਲਕੇ 'ਚ ਬਹੁਤ ਵੱਡੀ ਸਾਜ਼ਿਸ਼ ਜਿਹੜੀ ਭਾਜਪਾ ਵੱਲੋਂ ਖੇਡੀ ਗਈ ਸੀ ਕਿ ਬਹੁਤ ਵੱਡੀ ਘਾਟ ਹੋਏ ਅਕਾਲੀ ਦਲ ਨੂੰ, ਉਸ ਘਾਟ ਨੂੰ ਸਾਡੇ ਜਿੱਥੇ ਜੁਝਾਰੂ ਵਰਕਰਾਂ ਨੇ ਮੂੰਹ ਤੋੜ ਜਵਾਬ ਦਿੱਤਾ ਤੇ ਇਸ ਮੂੰਹ ਤੋੜ ਜਵਾਬ ਵਿੱਚ ਬਹੁਤ ਵੱਡਾ ਯੋਗਦਾਨ ਸੇਖੋਂ ਸਾਹਿਬ ਦਾ ਸੀਗਾ, ਜਿਨ੍ਹਾਂ ਨੇ ਮਸਾਂ ਦਸ ਦਿਨ ਪਹਿਲੇ ਆ ਕੇ ਮੋਰਚਾ ਇਹੋ ਜਿਹਾ ਸਾਂਭਿਆ ਕਿ ਜਿੱਥੇ ਸ਼ਾਇਦ ਪੱਚੀ ਹਜ਼ਾਰ ਦੀ ਘਾਟ ਹੋਣੀ ਸੀ, ਉੱਥੇ ਇਕੱਲੇ ਢਾਈ ਸੌ 'ਚ ਆ ਕੇ ਉਹਨਾਂ ਨੇ ਹਵਾ ਦਾ ਰੁੱਖ ਮੋੜਿਆ ਤੇ ਰੋਕਿਆ। ਜਿੱਥੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਹੈ ਤੇ ਲੋਕਾਂ ਦੀ ਬਹੁਤ ਵੱਡੀ ਮੰਗ ਸੀ ਕਿ ਸੇਖੋਂ ਸਾਹਿਬ ਇੱਕ ਵਾਰ ਫਿਰ ਇਸ ਹਲਕੇ ਵਿੱਚ ਆਉਣ ਤੇ ਇਸ ਹਲਕੇ ਦੇ ਸੇਵਾਦਾਰ ਬਣਨ। ਮੈਂ ਤਾਂ ਬਹੁਤ ਇਹਨਾਂ ਨੂੰ ਪਹਿਲੇ ਹੀ ਬਹੁਤ ਖੁਸ਼ੀ ਦੇ ਨਾਲ ਲੈ ਕੇ ਆਈ ਸੀ ਤੇ ਅੱਜ ਸਵੇਰੇ ਵੀ ਪ੍ਰਧਾਨ ਸਾਹਿਬ ਤੋਂ ਬੇਨਤੀ ਕਰਕੇ ਆਈ ਸੀ ਕਿ ਸੇਖੋਂ ਸਾਹਿਬ ਨੂੰ ਐਲਾਨ ਕਰੋ ਤੇ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਖੁੱਲੀ ਛੁੱਟੀ ਦਿੱਤੀ ਸੀ ਕਿ ਜੇ ਸੇਖੋਂ ਸਾਹਿਬ ਮੰਨਦੇ ਨੇ ਤੇ ਹਲਕਾ ਚਾਹੁੰਦਾ ਹੈ ਤਾਂ ਜ਼ਰੂਰ ਇਹ ਫੈਸਲਾ ਦਿੱਤਾ ਜਾਏ। ਸੋ ਅੱਜ ਸੇਖੋਂ ਸਾਹਿਬ ਵੀ ਮੰਨ ਗਏ, ਹਲਕੇ ਨੇ ਵੀ ਜੈਕਾਰਾ ਛੱਡਤਾ ਤੇ ਹੁਣ ਬਸ ਹੁਣ ਲੋਕਾਂ ਨੇ ਹੁਣ ਸੇਖੋਂ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਮਿਹਨਤ ਕਰਨੀ ਹੈ ਤੇ ਪਹਿਲੇ ਸਰਪੰਚੀ ਜਿੱਤਾਂਗੇ, ਮੈਂਬਰੀਆਂ ਜਿੱਤਾਂਗੇ ਤੇ ਉਹਦੇ ਬਾਅਦ ਸਤਾਈ ਦੀ ਜਿਵੇਂ ਸੱਤ ਤੋਂ ਸੱਤ ਹਲਕੇ ਜਿਹੜੇ ਆਪਾਂ ਕਾਮਯਾਬ ਹੋਏ ਆ, ਹੁਣ ਨੌ ਤੋਂ ਨੌ ਹਲਕਿਆਂ ਵਿੱਚ ਕਾਮਯਾਬ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ।
ਚਲੋ ਬਾਈ ਬੰਟੀ।
ਬਹੁਤ ਬਹੁਤ ਧੰਨਵਾਦ।